ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਲੋਹੌਰੀ ਗੇਟ ਤੋਂ ਇਸਲਾਮਾਬਾਦ ਟਪਈ ਰੋਡ ਨੂੰ ਜਾਣ ਵਾਲੀ ਸੜਕ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਵਾਰਡ ਨੰਬਰ ਅਠਾਹਠ ਖਾਈ ਮਹੱਲੇ ਦੇ ਬਾਹਰ ਕੂੜੇ ਦੇ ਢੇਰ ਲੱਗੇ ਹੋਏ ਹਨ। ਉੱਥੇ ਰਹਿਣ ਵਾਲੇ ਲੋਕ ਪਰੇਸ਼ਾਨ ਹਨ। ਅੰਮ੍ਰਿਤਸਰ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਜਿਸ ਕੰਪਨੀ ਨੂੰ ਠੇਕਾ ਦਿੱਤਾ ਹੈ, ਉਸ ਕੰਪਨੀ ਨੂੰ ਵੀ ਸ਼ਹਿਰ ਵਿੱਚੋਂ ਕੂੜਾ ਚੁੱਕਣ ਦਾ ਕੰਮ ਜੰਗੀ ਪੱਧਰ ਤੇ ਕਰਨਾ ਚਾਹੀਦਾ ਹੈ, ਤਾਂ ਜੋ ਸ਼ਹਿਰ ਵਿੱਚ ਕੂੜੇ ਦੇ ਢੇਰ ਨਾ ਲੱਗਣ ਅਤੇ ਵਾਰਡ ਦੇ ਕੌਂਸਲਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਗਰ ਉਸਦੇ ਵਾਰਡ ਵਿੱਚ ਕੂੜੇ ਦੇ ਢੇਰ ਲੱਗਦੇ ਹਨ ਤਾਂ ਉਸ ਦੀ ਤੁਰੰਤ ਲਿਫਟਿੰਗ ਕਰਵਾਈ ਜਾਵੇ। ਪਰ ਵਾਰਡ ਨੰਬਰ ਅਠਾਹਠ ਵਿਖੇ ਕੂੜੇ ਦੇ ਢੇਰ ਲੱਗੇ ਹੋਏ ਹਨ। ਲੋਕਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਵੀ ਕਿਹਾ ਜਾਂਦਾ ਹੈ, ਪਰ ਸਮਾਰਟ ਸਿਟੀ ਵਰਗੀ ਕੋਈ ਵੀ ਚੀਜ਼ ਦਿਖਾਈ ਨਹੀਂ ਦੇ ਰਹੀ। ਸੋ ਨਗਰ ਨਿਗਮ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ।
ਅੰਮ੍ਰਿਤਸਰ ਲੋਹੌਰੀ ਗੇਟ ਤੋਂ ਜਿਹੜੀ ਸੜਕ ਇਸਲਾਮਾਬਾਦ ਟਪਈ ਰੋਡ ਨੂੰ ਜਾਂਦੇ, ਉੱਥੇ ਉੱਥੇ ਖੜੇ ਹਾਂ ਅਸੀਂ। ਵਾਰਡ ਨੰਬਰ ਅਠਾਹਠ ਦਾ ਏਰੀਆ ਅਤੇ ਤੁਹਾਨੂੰ ਤਸਵੀਰਾਂ ਵੀ ਇੱਥੋਂ ਦੀਆਂ ਜ਼ਰੂਰ ਸਾਂਝੀਆਂ ਕਰਾਂ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਖਾਈ ਮੁਹੱਲਾ ਹੈ, ਜਿਸਦੇ ਬਾਹਰ ਕੂੜੇ ਦੇ ਢੇਰ ਲੱਗੇ ਹੋਏ ਹਨ। ਕਾਫੀ ਕੂੜਾ ਵੱਡੀ ਤਾਦਾਦ ਵਿੱਚ ਖ ਲੱਗਾ ਹੋਇਆ। ਦੂਜੇ ਪਾਸੇ ਨਗਰ ਨਿਗਮ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਹਨ ਕਿ ਕੂੜਾ ਸ਼ਹਿਰ ਵਿੱਚ ਨਹੀਂ ਲੱਗ ਰਿਹਾ। ਕੂੜੇ ਦਾ ਜੋ ਵੀ ਪ੍ਰਬੰਧ ਕੀਤਾ ਗਿਆ ਹੈ ਤੇ ਪ੍ਰਾਈਵੇਟ ਜਿਹੜੀ ਕੰਪਨੀ ਉਸ ਨੂੰ ਠੇਕਾ ਵੀ ਦਿੱਤਾ ਗਿਆ। ਪਰ ਇਹ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਜਿਹੜਾ ਲੋਹੌਰੀ ਗੇਟ ਤੋਂ ਰਸਤਾ ਇਸਲਾਮਾਬਾਦ ਲਾਹੌਰੀ ਇਸਲਾਮਾਬਾਦ ਟਪਈ ਰੋਡ ਨੂੰ ਜਾਂਦਾ, ਉੱਥੇ ਉੱਥੇ ਕੂੜੇ ਦੇ ਢੇਰ ਲੱਗੇ ਹੋਏ ਹਨ। ਸੋ ਇੱਥੇ ਰਹਿਣ ਵਾਲੇ ਲੋਕਾਂ ਨੂੰ ਤਾਂ ਪਰੇਸ਼ਾਨੀਆਂ ਹੋ ਹੀ ਰਹੀਆਂ, ਪਰ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਜਿਹੜੀ ਕੰਪਨੀ ਨੂੰ ਠੇਕਾ ਦਿੱਤਾ ਹੈ, ਉਹਦੇ ਜਿਹੜਾ ਠੇਕਾ ਉਸ ਨੂੰ ਸਹੀ ਤਰ੍ਹਾਂ ਦਿਖਾਇਆ ਦੇਖਿਆ ਜਾਵੇ ਕਿ ਉਹ ਠੇਕਾ ਕੰਪਨੀ ਸਹੀ ਕੰਮ ਕਰ ਰਹੀ ਹੈ ਜਾਂ ਨਹੀਂ ਕਰ ਰਹੀ। ਦੂਜੇ ਪਾਸੇ ਜਿਹੜੇ ਇਲਾਕੇ ਦੇ ਕੌਂਸਲਰ ਹਨ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੇ ਇਲਾਕੇ ਵਿੱਚ ਕੂੜਾ ਨਾ ਲੱਗੇ। ਅਗਰ ਕੂੜਾ ਲੱਗਦਾ ਹੈ ਤਾਂ ਉਹ ਕੰਪਨੀ ਨੂੰ ਦੱਸਣ ਕਿ ਕੂੜੇ ਦੇ ਢੇਰ ਲੱਗੇ ਹੋਏ ਹਨ, ਇਹਨੂੰ ਜਲਦ ਤੋਂ ਜਲਦ ਚੁਕਵਾਇਆ ਜਾਵੇ। ਤੋ ਇੱਥੋਂ ਦੇ ਜਿਹੜੇ ਇਲਾਕਾ ਨਿਵਾਸੀ ਹਨ, ਉਹ ਵੀ ਸਾਡੇ ਨਾਲ ਮੌਜੂਦ ਹਨ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ ਭਾਜੀ, ਕੀ ਕਹਿਣਾ ਚਾਹੁੰਦੇ, ਕਿਹੜਾ ਇਲਾਕਾ ਹੈਗਾ ਔਰ ਕੀ ਇੱਥੇ ਹੁਣ ਕੂੜੇ ਦੇ ਕੀ ਹਾਲਾਤ ਨੇ ਜੀ?
ਕੂੜਾ ਤੇ ਰੋਜ਼ ਭਾਈ ਇੱਥੇ ਵਾਹਵਾ ਢੇਰ ਲੱਗਾ ਰਹਿੰਦਾ ਹੈ, ਚੁੱਕ ਕੇ ਵੀ ਕਈ ਵਾਰੀ ਲੈ ਕੇ ਜਾਂਦੇ ਆ, ਮਤਲਬ ਕਿ ਫੇਰ ਵੀ ਕਈ ਵਾਰੀ ਤੇ ਉਹ ਦੋ ਦੋ ਤਿੰਨ ਦਿਨ ਦਿਨ ਲੈ ਕੇ ਨਹੀਂ ਜਾਂਦੇ, ਕਈ ਵਾਰੀ ਲੈ ਕੇ ਵੀ ਜਾਂਦੇ ਆ ਤੇ ਫੇਰ ਢੇਰ ਲੱਗ ਜਾਂਦਾ ਇੱਥੇ।
ਤੇ ਕੀ ਸਮੱਸਿਆ ਕੀ ਆਉਂਦੀ ਫਿਰ? ਕੂੜਾ ਲੱਗਾ, ਬਦਬੂ ਆਉਂਦੀ ਕੋਈ ਇੱਥੇ?
ਬਦਬੂ ਤੇ ਭਾਈ ਤੁਹਾਨੂੰ ਪਤਾ ਬਾਹਰ ਖਲੋਤੇ ਹੋਈਦਾ, ਬਦਬੂ ਤੇ ਆਉਂਦੀ ਹੀ ਹੈ।
ਨਗਰ ਨਿਗਮ ਵੱਲੋਂ ਇਹ ਕਿਹਾ ਜਾਂਦਾ ਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾ ਦਿੱਤਾ ਗਿਆ, ਲੱਗਦਾ ਕਿ ਸਮਾਰਟ ਸਿਟੀ ਵਰਗੇ ਇਹੋ ਜਿਹੀ ਲੱਗ
ਨਾ ਜੀ ਨਾ, ਆਹ ਵੇਖੋ ਇੱਕ ਆਹ ਢੇਰ ਜੇ, ਇੱਕ ਉਹ ਅੱਗੇ ਢੇਰ ਆ, ਢੇਰ ਹੀ ਢੇਰ ਕੂੜਿਆਂ ਦੇ ਨਜ਼ਰ ਆਉਂਦੇ ਆ।
ਤੁਸੀਂ ਕੀ ਕਹਿਣਾ ਚਾਹੁੰਦੇ ਭਾਜੀ, ਕੌਂਸਲਰ ਇੱਥੋਂ ਦੇ ਕੌਣ ਕਿਹੋ ਕੌਣ ਹੈਗੇ ਇੱਥੋਂ ਦੇ, ਪਹਿਲਾਂ ਦੀ ਦੱਸੋ ਜੀ।
ਕੌਂਸਲਰ ਤੇ ਸਹੀ ਆ, ਬਾਕੀ ਆ ਕਾਰਪੋਰੇਸ਼ਨ ਵਾਲੇ ਨੇ ਨਾ ਚੁੱਕ ਕੇ ਲੈ ਕੇ ਜਾਂਦੇ ਆਹ ਗਲਤੀ ਕਾਰਪੋਰੇਸ਼ਨ ਵਾਲਿਆਂ ਦੀ ਆ।
ਪਰ ਕਿਤੇ ਨਾ ਕਿਤੇ ਕੌਂਸਲਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਉਹ ਕਾਰਪੋਰੇਸ਼ਨ ਨੂੰ ਕਵੇ ਕਿ ਇਹ ਮੇਰੇ ਇਲਾਕੇ 'ਚ ਕੂੜੇ ਦੇ ਢੇਰ ਨਾ ਲੱਗਣ?
ਕੌਂਸਲਰ ਸਾਹਿਬ ਤੇ ਰੋਜ਼ ਕਹਿੰਦੇ ਆ, ਬਾਕੀ ਆ ਕੂੜੇ ਵਾਲਿਆਂ ਨੂੰ ਚੁੱਕਣਾ ਚਾਹੀਦਾ ਨਾ ਕਾਰਪੋਰੇਸ਼ਨ ਵਾਲਿਆਂ ਨੂੰ ਭਾਈ।
ਵਾਰਡ ਨੰਬਰ ਕਿਹੜੀ ਤੇ ਕੌਂਸਲਰ ਕੌਣ ਹੈ?
ਵਿਕਾਸ ਗਿੱਲ ਜੀ ਗਏ, ਉਹ ਤੇ ਰੋਜ਼ ਚੁਕਾਉਂਦੇ ਆ।
ਵਾਰਡ ਨੰਬਰ ਕਿਹੜੀ ਹੈ?
ਵਾਰਡ ਨੰਬਰ ਅਠਾਹਠ ਹੈ।
ਜੀ ਫਿਰ ਲੋਕਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਵਾਰਡ ਨੰਬਰ ਅਠਾਹਠ ਹੈ, ਇੱਥੇ ਜਿਹੜੇ ਕੌਂਸਲਰ ਵਿਕਾਸ ਗਿੱਲ ਨਾਲ ਗੱਲਬਾਤ ਹੋਰ ਕਰ ਰਹੇ। ਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕੂੜੇ ਦੇ ਢੇਰ ਇੱਥੇ ਲੱਗੇ ਹੋਏ ਨੇ, ਕਿੰਨੇ ਕੁ ਵਧੀਆ ਲੱਗਦੇ ਪਏ ਨੇ ਜੀ?
ਬੜੇ ਵਧੀਆ ਲੱਗਣ ਦੇ ਮਹਾਰਾਜ, ਬਹੁਤ ਵਧੀਆ।
ਬਹੁਤ ਵਧੀਆ ਲੱਗਣ ਦੇ ਜੇ ਮਹਾਰਾਜ। ਇੱਥੇ ਲਾਈਟਾਂ ਪੈਣੀਆਂ ਚਾਹੀਦੀਆਂ ਕੂੜਿਆਂ ਤੇ, ਕੂੜਿਆਂ ਤੇ ਤੇ ਲਾਈਟਾਂ ਪੈਣੀਆਂ ਚਾਹੀਦੀਆਂ ਵਾ, ਸੁੰਦਰ ਲੱਗਣ ਕੂੜੇ।
ਕਿ ਹੋਰ ਜ਼ਿਆਦਾ ਸੁੰਦਰ ਲੱਗਣ।
ਆ ਵੇਖੋ ਚੋ ਪੰਜੇ ਮਹੱਲਿਆਂ ਦੇ, ਉਹ ਉਹ ਵੇਖੋ, ਉਹ ਤੇ ਲਾਈਟ ਪੈਣ, ਇਹ ਤੇ ਪੈਣ, ਮਹੱਲੇ ਦੇ ਐਵੇਂ ਸਜਣ ਦੇ ਆ। ਸਗੋਂ ਇਹਨਾਂ ਦੇ ਪੈਣੀਆਂ ਚਾਹੀਦੀਆਂ ਲਾਈਟਾਂ ਲੂਟਾਂ ਆਈਆਂ ਨੇ। ਇਹ ਵੇਖੋ ਕਿੱਡੇ ਪਿਆਰੇ ਲੱਗਣ ਦੇ ਆ, ਟਮਾਟਰ ਆ, ਗੰਢੇ ਆ, ਕੋਈ ਗਰੀਬ ਆ ਕੇ ਰੋਟੀ ਪਾਣੀ ਬਣਾ ਚੱਲਦਾ। ਉਹ ਵੇਖੋ ਅਮੂਲ ਦੂਧ ਪੀਤਾ ਇਹ ਇੰਡੀਆ।
ਮੈਂ ਗੱਲ ਕਰਾਂ ਵੀ ਨਗਰ ਨਿਗਮ ਵੱਲੋਂ ਕਿਹਾ ਜਾਂਦਾ ਵੀ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਇਆ, ਲੱਗ- ਲੱਗਦਾ ਤੁਹਾਨੂੰ ਕਿ ਅੰਮ੍ਰਿਤਸਰ ਸਮਾਰਟ ਸਿਟੀ ਬਣ ਗਿਆ ਜੀ?
ਇਹ ਬਣ ਜੇਗੀ ਤੁਹਾਡੇ ਹਿਸਾਬ ਨਾਲ ਬਣ ਜੇਗੀ ਇਹ?
ਤੁਸੀਂ ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ?
ਨਹੀਂ, ਸਾਨੂੰ ਨਹੀਂ ਪਤਾ ਇਹ।
ਸੋ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ, ਲੋਹੌਰੀ ਗੇਟ ਤੋਂ ਇਸਲਾਮਾਬਾਦ ਜਿਹੜਾ ਟਪਈ ਰੋਡ ਸੜਕ ਜਾਂਦੀ ਹੈ, ਉੱਥੇ ਕੂੜੇ ਉੱਪਰ ਢੇਰ ਲੱਗੇ ਜਿਹੜੇ ਲੱਗੇ ਹੋਏ ਨੇ, ਉਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸੋ ਉੱਥੇ ਜਿਹੜੇ ਲੋਕ ਰਹਿਣ ਵਾਲੇ ਆ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ। ਉਹਨਾਂ ਨੇ ਆਖਿਆ ਕਿ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਜਿਹੜੇ ਕੂੜੇ ਦੇ ਢੇਰ ਆ ਜਲਦ ਤੋਂ ਜਲਦ ਚੁਕਵਾਉਣੇ ਚਾਹੀਦੇ ਹਨ। ਦੂਜੇ ਪਾਸੇ ਇਲਾਕੇ ਦੀ ਕੌਂਸਲਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਜਦੋਂ ਵੋਟਾਂ ਲੈਣ ਆਉਂਦੇ ਹਨ ਤੇ ਲੋਕਾਂ ਨਾਲ ਵਾਅਦੇ ਕਰਦੇ ਹਨ ਕਿ ਅਸੀਂ ਤੁਹਾਡੇ ਇਲਾਕੇ ਵਿੱਚ ਸਾਫ਼ ਸੁਥਰਾ ਮਾਹੌਲ ਦੇਵਾਂਗੇ। ਸੋ ਜੇ ਅਗਰ ਕੂੜੇ ਦੇ ਢੇਰ ਉਹਨਾਂ ਦੇ ਇਲਾਕੇ ਵਿੱਚ ਲੱਗ ਰਹੇ ਹਨ, ਉਹਨਾਂ ਨੂੰ ਨਗਰ ਨਿਗਮ ਨੂੰ ਸ਼ਿਕਾਇਤ ਕਰਨੀ ਚਾਹੀਦੀ ਅਤੇ ਜਲਦ ਤੋਂ ਜਲਦ ਇਹ ਕੂੜੇ ਦੇ ਢੇਰ ਚੁਕਵਾਉਣੇ ਚਾਹੀਦੇ ਹਨ। ਦੂਜੇ ਪਾਸੇ ਅੰਮ੍ਰਿਤਸਰ ਨਗਰ ਨਿਗਮ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਇਆ ਜਾ ਰਿਹਾ, ਸਿਰਫ ਕਾਗਜ਼ਾਂ ਤੱਕ ਨਾ ਰਹੇ, ਹਕੀਕਤ ਵਿੱਚ ਵੀ ਉਹਨੂੰ ਸਮਾਰਟ ਬਣਾਇਆ ਜਾਵੇ। ਦੂਜੇ ਪਾਸੇ ਨਾਲ ਹੀ ਲੋਕਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਜਿਹੜੇ ਕੂੜੇ ਦੇ ਢੇਰ ਲੱਗੇ ਹਨ, ਉਹ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹਨ, ਕਿਉਂਕਿ ਉਹ ਆਪਣੇ ਘਰਾਂ ਤੋਂ ਕੂੜਾ ਜਿਹੜਾ ਬਾਹਰ ਸੁੱਟ ਰਹੇ ਨੇ। ਜਿਹੜੀਆਂ ਪ੍ਰਾਈਵੇਟ ਕੰਪਨੀ ਠੇਕਾ ਦਿੱਤਾ, ਉਹ ਜਲਦ ਤੋਂ ਜਲਦ ਘਰ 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 ਤੋਂ ਆਪਣੀ ਕਲੈਕਸ਼ਨ ਸ਼ੁਰੂ ਕਰੇ, ਤਾਂ ਜੋ ਲੋਕਾਂ ਨੂੰ ਵੀ ਕੂੜਾ ਸੁੱਟਣ ਦੀ ਬਾਹਰ ਮਜਬੂਰ ਨਾ ਹੋਣਾ ਪਵੇ। Amritsar Fastway ਖਬਰਾਂ ਦੇ ਸਹਿਯੋਗੀ ਨਰੇਸ਼ ਕੁਮਾਰ ਨਾਲ ਰਕੇਸ਼ ਕੁਮਾਰ।